ਲੈ ਵੀ ਦੋਸਤੋ, ਤੁਹਾਨੂੰ ਇੱਕ ਬਾਈਆਂ ਦੀ ਆਪਾਂ ਬਹੁਤ ਸੋਹਣੀਆਂ ਕੱਟੀਆਂ ਨਾਗ ਤਿੰਨ ਦਿਖਾਉਣੇ ਤੋਰ ਕੇ, ਬੂਰੀਆਂ ਦੇ ਸ਼ੌਕੀਨ ਆ ਜਿਹੜੇ ਭਰਾ, ਤੁਹਾਨੂੰ ਅੱਜ ਬੂਰੀਆਂ ਤੋਰ ਕੇ ਦਿਖਾਉਣੇ ਆਗੇ। ਤੇ ਇੱਕ ਮੋਹਰਾ ਨਸਲ ਦੀ ਆ, ਪਹਿਲਾ ਨੰਬਰ ਆਈ ਤੁਰਦੀ, ਜ਼ਬਰਦਸਤ ਝੋਟੀ ਆ। ਬਾਕੀ ਲੈਣੇ ਆ ਬਾਈ ਤੋਂ ਡਿਟੇਲ, ਪਹਿਲਾਂ ਤੁਰਦੀ ਚੈੱਕ ਕਰ ਲਓ। ਆਰਡਰ ਆਰਡਰ ਦੇਖੋ ਤੁਸੀਂ ਕਿੰਨਾ ਜ਼ਬਰਦਸਤ ਜਿਹੜਾ ਆਰਡਰ ਲੱਗਿਆ ਹੋਇਆ ਝੋਟੀ ਨੂੰ, ਬਹੁਤ ਸੋਹਣਾ ਆਰਡਰ ਲੱਗਿਆ, ਗੈਬ ਵਾਲਾ ਥਾਣਾ ਜਮਾ ਦੇਖੋ ਤੁਸੀਂ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਲਓ ਵੀ ਦੋਸਤੋ, ਅੱਜ ਪਹੁੰਚੇ ਆਪਾਂ ਰਾਮਪੁਰਾ ਪਸ਼ੂ ਮੰਡੀ ਤੇ, ਜਿਹੜੀ ਕਿ ਮਹੀਨੇ 'ਚ ਇੱਕ ਵਾਰੀ ਲੱਗਦੀ ਹੈ ਇੱਕ ਤਰੀਕ ਨੂੰ। ਅੱਜ ਤੀਜੇ ਮਹੀਨੇ ਦੀ ਪਹਿਲੀ ਤਰੀਕ। ਦਿਖਾਉਣੇ ਆ ਤੁਹਾਨੂੰ ਤੋਰ ਕੇ ਆਪਾਂ ਟੌਪ ਟੌਪ ਦੀਆਂ ਝੋਟੀਆਂ ਤੇ ਕੱਟੀਆਂ ਬੂਰੀਆਂ ਦੀ ਡਿਟੇਲ ਲੈਤੀ ਹੋਈ ਆ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਆਜੋ, ਤੁਹਾਡਾ ਬੜਾ ਟਾਈਮ ਨਹੀਂ ਲੈਂਦੇ, ਫਿਰ ਆਪਾਂ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਬਣੇ ਰਹੋ ਲਾਸਟ ਤੱਕ। ਅੱਜ ਬਹੁਤ ਸੋਹਣੀਆਂ ਝੋਟੀਆਂ ਦੀ ਆਪਾਂ ਡਿਟੇਲ ਲੈ ਕੇ ਦਿੱਤੀ ਆ ਤੁਹਾਡੇ ਵਾਸਤੇ। ਜਿਹੜੇ ਭਰਾ ਕੱਟੀਆਂ ਦੇ ਸ਼ੌਕੀਨ ਆ, ਉਹਨਾਂ ਲਈ ਕੱਟੀਆਂ ਦੀ ਵੀ ਵੀਡੀਓ ਆਪਾਂ ਬਣਾਈ ਆ ਬੋਰੀਆਂ ਦੀ। ਤੇ ਆਜੋ ਫਿਰ ਬਣੇ ਰਹੋ ਲਾਸਟ ਤੱਕ, ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਲੈ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਬਹੁਤ ਸੋਹਣੀਆਂ ਝੋਟੀਆਂ ਦੇ ਨਗ ਦਿਖਾਉਣੇ ਤੋਰ ਕੇ, ਦੇਖੋ ਅਸੀਂ ਪੂਰੀਆਂ ਟੌਪ ਟੌਪ ਦੀਆਂ ਝੋਟੀਆਂ ਹਨਾ। ਡਿਟੇਲ ਆਪਾਂ ਬਾਈ ਤੋਂ ਲਵਾਂ। ਪਹਿਲਾਂ ਤੁਸੀਂ ਤੁਰਦੀ ਚੈੱਕ ਕਰ ਲਓ, ਪਹਿਲੇ ਨੰਬਰ ਵਾਲੀ ਦੇਖੋ ਤੁਸੀਂ ਹਨਾ, ਬਾਡੀ ਬਣਤਰ ਦੀ ਬਹੁਤ ਸੋਹਣੀ ਆ ਝੋਟੀ। ਇਹ ਵੀ ਡਿਟੇਲ ਤੁਹਾਨੂੰ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਆਪਾਂ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਦੁੱਧ ਵਾਲੀ ਆ, ਕਿੰਨੇ ਸੂਏ ਆ। ਦੇਖੋ ਫੇਸ ਕੁਆਲਿਟੀ, ਸਿੰਗਾ ਹੁੰਗਾ ਚੈੱਕ ਕਰ ਲਓ, ਥਣ ਹਵਾਨਾ ਇੱਧਰੋਂ ਸਾਈਡ ਤੋਂ ਜਿਹੜਾ ਦੇਖ ਸਕਦੇ ਤੁਸੀਂ। ਆਰਡਰ ਦੇਖੋ, ਬਹੁਤ ਸੋਹਣਾ ਲੱਗਿਆ ਹੋ ਗਿਆ।
ਬੜਾ ਕਰਮਾਂ ਤੇ ਚੰਗਾ ਲੱਗਿਆ ਹੋਇਆ।
ਇਹਦੀ ਕੀ ਡਿਟੇਲ ਆ ਬਾਈ?
ਇਹਦਾ ਦੋ ਸੱਤਰ ਹੈ ਜੀ।
ਮੁੱਲ ਕਿੰਨੇ ਸੂਏ ਆ ਇਹ?
ਹਾਂਜੀ ਹਾਂ, ਇਹ ਵੀ ਪਿਓਰ ਦੂਜਾ ਸੂਆ ਜੀ।
ਠੀਕ ਆ। ਕਹਿ ਕਿ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਹੈ ਜੀ।
ਠੀਕ ਆ, ਠੀਕ ਆ,
ਇਹਦਾ ਕੀ ਰੇਟ ਕਰਤਾ ਸੋਹਣਿਆ?
ਇਹਦਾ ਮੁੱਲ ਦੋ ਸੱਤਰ ਹੈ ਜੀ।
ਠੀਕ ਆ। ਕਿੰਨੇ ਦੁੱਧ ਦੀ ਕਪੈਸਿਟੀ ਇਹਦੀ?
ਇਹ ਵੀਹ ਕਿਲੋ ਦੁੱਧ ਦੀ ਕੰਪੈਸਿਟੀ ਹੈ ਜੀ।
ਵੀਹ ਕਿਲੋ ਦੁੱਧ ਕੱਢੂ,
ਠੀਕ, ਵੀਹ ਕਿਲੋ ਦੁੱਧ, ਮਗਰ ਕੱਟੀ।
ਕੱਢੂ ਜੀ ਕੱਢੂ। ਬੱਚਾ ਕੱਟੀ ਹੈ ਜੀ।
ਠੀਕ ਹੈ। ਤੇ ਸੂਏ ਕਿਵੇਂ ਹੋਏ?
ਠੀਕ ਆ,
ਦੂਜਾ ਜੀ, ਪਿਓਰ ਦੂਜਾ ਸੂਆ ਜੀ।
ਦੂਜੇ ਸੂਏ ਆ ਗਈ।
ਅੱਛਾ,
ਠੀਕ ਆ, ਠੀਕ ਆ। ਇੱਕ ਇਹ ਆ ਗਈ ਹੈ ਨਾ ਆਪਣੀ ਤੋਰੀ
ਇਹ ਆ ਗਈ ਜੀ ਪਿਓਰ, ਇਹ ਵੀ ਦੂਜੇ ਹੈ ਜੀ। ਲਿਆ ਉੱਥੇ ਲਾਲਾ ਪਰਲੇ ਪਾਸੇ ਲਿਆ।
ਇਹਨੂੰ ਵੀ ਤੋਰ ਦੇ ਸੋਹਣਿਆ।
ਆ ਵੀ ਤੋਰ ਦੇ।
ਮੋਹਰਾਂ ਚ ਆ ਜਾਂਦੇ ਨਾ, ਪਿਓਰ ਜੈਡ ਬਲੈਕ ਪੂਸਾ।
ਹਾਂਜੀ, ਪਿਓਰ ਜੈਡ ਬਲੈਕ ਹੈ ਜੀ।
ਹਾਂ, ਪਿਓਰ ਜੈਡ ਬਲੈਕ ਪੂਸਾ।
ਇਹ ਪਰਸੋਂ ਸੂਈ ਹੈ ਜੀ।
ਠੀਕ ਆ। ਕਿੰਨੇ ਸੂਏ ਇਹ?
ਇਹ ਵੀ ਦੂਜਾ ਜੀ, ਛੇ ਦੰਦ ਹੈ ਜੀ।
ਇਹ ਵੀ ਦੂਜੇ ਸੂਏ ਆ। ਠੀਕ ਆ।
ਫੀਮ ਵਰਗਾ
ਦੇਖੋ ਤੁਸੀਂ, ਕਾਲੀ ਨਾਗ ਵਰਗੀ ਝੋਟੀ ਆ, ਸਿੰਗਾ ਸੁੰਗਾ ਦੀ ਦੇਖੋ ਤੁਸੀਂ, ਫੇਸ ਕੁਆਲਿਟੀ ਹੈ ਨਾ, ਜ਼ਬਰਦਸਤ ਝੋਟੀ ਆ ਪੂਰੀ। ਦੇਖੋ ਤੁਸੀਂ ਬੋਡੀ ਬਣਤਰ ਦੇਖੋ ਤੁਸੀਂ,
ਹਲੇ
ਦਿਖਾ ਦੇ ਇੱਕ ਵਾਰੀ
ਦੇਖੋ ਤੁਸੀਂ।
ਕਰਦੀ ਆ ਬੱਚੇ ਦਾ
ਕੋਈ ਨਹੀਂ, ਕੋਈ ਨਹੀਂ, ਬੰਨ ਦੇ ਬਾਈ, ਬੰਨ ਦੇ। ਤੇ ਪਿਓਰ ਮੋਹਰਾ ਤੇ ਜੈਡ ਬਲੈਕ ਪੂਸਾ ਜਮਾ ਦੇਖੋ ਤੁਸੀਂ ਹਨਾ। ਤੇ ਭਾਈ ਇਹਦੀ ਕੀ ਡਿਟੇਲ ਆ ਗਈ? ਦੂਜੇ ਸੂਏ ਇਹ?
ਇਹ ਦੂਜੇ ਸੂਆ, ਸਤਾਰਾਂ ਕਿਲੋ ਪਹਿਲੇ ਸੂਏ ਦੁੱਧ ਪਾਇਆ ਹੋਇਆ ਵੀਰੇ ਇਹਦਾ।
ਠੀਕ ਆ। ਤੇ ਰੇਟ ਦੀ ਗੱਲ ਆ ਜਾਂਦੀ ਬਾਈ ਇਹਦੀ?
ਇਹਦਾ ਰੇਟ ਚਾਰ ਲੱਖ ਰੁਪਏ ਜੀ।
ਇਹਦੇ ਕੀ ਰੇਟ ਚ ਆ ਗਈ ਸੋਹਣਿਆ ਇਹ?
ਚਾਰ ਲੱਖ। ਠੀਕ ਆ,
ਇਹਦਾ ਚਾਰ ਮੰਗਦੇ ਆ ਜੀ।
ਠੀਕ।
ਇਹਦਾ ਚਾਰ ਲੱਖ ਮੰਗਦਾ।
ਹਾਂਜੀ,
ਦੇਖੋ ਵੀ ਤੁਸੀਂ ਬੋਡੀ ਬਣਤਰ ਦੀ, ਸਤਾਰਾਂ ਕਿਲੋ ਬਾਈ ਕਹਿੰਦਾ ਪਹਿਲੇ ਸੂਏ ਦੁੱਧ ਆ
ਵੀਹ ਬਾਈ ਕਿਲੋ ਦੁੱਧ।
ਵੀਹ ਬਾਈ ਲੀਟਰ ਕੱਢੂ,
ਤੇ ਵੀਹ ਬਾਈ ਲੀਟਰ ਦੀ ਉਮੀਦ ਆ ਬਾਈ ਕਹਿੰਦਾ।
ਮਗਰ ਕੱਟੀ ਹੈ ਜੀ ਮਗਰ।
ਪਿਓਰ ਜੈਡ ਬਲੈਕ ਪੂਸ ਵਾਲੀ ਮੋਹਰਾ ਨਸਲ ਦੀ ਝੋਟੀ ਆ ਇਹ।
ਹਾਂਜੀ ਹਾਂ, ਮੇਲ ਕਾਫ ਹੈ। ਇਹਦਾ ਮੁੱਲ ਚਾਰ ਲੱਖ ਹੈ ਜੀ, ਇਹ ਤਿੰਨ ਪੱਚੀ ਦੀ ਦੇ
ਤਿੰਨ ਪੱਚੀ ਦੇ ਦੋਗੇ?
ਤਿੰਨ ਪੱਚੀ ਦੀ ਦੇ ਦਿਆਂਗੇ। ਤੇ ਦੁੱਧ ਕਿੰਨਾ ਕੱਢੂ?
ਦੁੱਧ ਬਾਈ ਤੇਈ ਕਿਲੋ ਆਰਾਮ ਨਾਲ ਕੱਢ।
ਬਾਈ ਤੀਹ ਲੀਟਰ ਕੱਢੂ। ਤੇ ਹੋਰ ਕਿਹੜਾ ਨਾਗਾ ਹੁਣ
ਆਹ ਪਰਲੀ ਝੋਟੀ ਵੀ ਤੋਰ ਦੇ ਬਾਈ।
ਲੈ ਵੀ ਇੱਕ ਨਗ ਤੁਹਾਨੂੰ ਹੋਰ ਤੋਰ ਕੇ ਦਿਖਾਉਣੇ ਆਪਾਂ ਬਾਈਆਂ ਦਾ।
ਆਹ ਵੀ ਕੱਢ
ਇਹ
ਦੇਖੋ ਤੁਸੀਂ ਥਣ ਹਵਾਨਾ ਇਹਦਾ ਵੀ ਦੇਖੋ ਤੁਸੀਂ, ਵਧੀਆ ਬਿੱਥੀ ਦੇ ਥਣ ਲੱਗੇ ਹੋਏ ਜਿਹੜੇ, ਦੇਖ ਸਕਦੇ ਆ।
ਅੱਛਾ, ਤਿੰਨ ਸਾਲ ਦਾ ਬੱਚਾ।
ਆਰਡਰ
ਢਾਈ
ਠੀਕ ਹੈ, ਇਹ ਦੋ ਦੰਦ ਹੈ
ਆਰਡਰ
ਸਾਲ ਦੀ ਹੁੰਦੀ ਆ, ਦੋ ਦੰਦ।
ਝੋਟੀ ਹੈ, ਦੋ ਦੰਦ ਕੱਟੀ ਆ ਬੋਡੀ ਵਨ
ਦੋ ਦੰਦ ਆ ਇਹ। ਠੀਕ ਆ, ਦੇਖੋ ਬਾਡੀ ਬਣਤਰ ਦੀ, ਐ ਖੜਮੇ ਪਿੱਠ ਪੁੜੇ ਦੀ ਝੋਟੀ ਆ, ਬਹੁਤ ਜ਼ਬਰਦਸਤ ਹੈਗੀ। ਬਾਕੀ ਡਿਟੇਲ ਲੈਣੇ ਆਗੇ। ਇਹਦੀ ਕੀ ਡਿਟੇਲ ਆ ਬਾਈ? ਪਹਿਲੇ ਸੂਏ ਆ ਇਹ? ਪਹਿਲੇ ਸੂਏ ਆ ਇਹ?
ਇਹ ਭਲੂਣ ਕੱਟੀ ਆ।
ਪਲੂਣ ਕੱਟੀ ਆ। ਠੀਕ ਆ, ਕਿੰਨਾ?
ਆਹ ਦੇਖ ਲੈ ਬਾਈ, ਗਾਲੀ ਕਰਦੀ ਆ ਹਲੇ, ਦੁੱਗੀ ਆ, ਚੌਂਕ ਦੇ ਦੰਦ ਤੋੜੇ ਹੀ ਨੇ, ਦੇਖ ਸਾਹਮਣੇ ਦਿਖਾ ਦੇ।
ਠੀਕ ਆ, ਠੀਕ ਆ, ਲੈ ਵੀ ਦੇਖ ਸਕਦੇ ਹੋ।
ਆਹ ਦੇਖੋ ਜਗਾਲਾ ਕਰੀ ਜਾਂਦੀ ਆ।
ਠੀਕ ਆ।
ਇਹ ਕੀ ਬ- ਕਿੰਨੇ ਦੁੱਧ ਦੀ ਮਾਲਕ ਹੈ ਕਰਮ ਵਾਲੀ?
ਇਹਦੇ ਥੱਲੇ ਪੰਦਰਾਂ ਕਿਲੋ ਤਿਆਰ ਆ ਜੀ ਪਹਿਲਣ ਕੱਟੀ ਥੱਲੇ, ਪੂਰਾ ਨੈਟ ਤਿਆਰ ਆ ਜੀ।
ਪੰਦਰਾਂ ਕਿਲੋ ਤਿਆਰ ਹੈ। ਅੱਛਾ, ਤੇ ਹੂੰ ਦੋ ਦੰਦ ਹੈ।
ਅੱਜ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ। ਕੱਦ ਦੇਖੋ ਤੁਸੀਂ, ਮੇਰੇ ਜਿੰਨੀ ਉੱਚੀ ਆ।
ਹਾਂ, ਕੱਦ ਬਹੁਤ ਆ
ਹੂੰ
ਕੱਦ ਦੇਖੋ
ਹਨਾ।
ਕੱਦ ਤਾਂ ਕਰ ਗਈ ਪੰਜ ਫੁੱਟ ਵਾਂਗੂ।
ਕਿੱਦਾਂ ਕੱਦ ਇਹਦਾ। ਹਾਲੇ ਫੁੱਟ ਹੋਰ ਵੱਧ ਜਾਣਾ ਬਾਈ ਅਗਲੇ ਸਾਲ ਇਹਨੇ।
ਹੂੰ ਤੇ ਕੀ ਡਿਮਾਂਡ ਕਰਦਾ ਜੀ?
ਠੀਕ ਹੈ, ਠੀਕ ਆ।
ਇਹਦੀ ਵੀ ਸਵਾ ਪੰਜ ਲੱਖ ਹੈ ਜੀ।
ਸਵਾ ਪੰਜ ਲੱਖ।
ਹਾਂਜੀ,
ਮੌਕੇ ਤੇ ਦੇਣ ਲੈਣ ਵਾਲੀ ਗੱਲ ਤੇ ਮਾਨ ਤਾਨ ਕਰ ਦੋਗੇ।
ਕਰ ਦਾਂਗੇ ਜੀ ਮਾਣ ਤਾਣ।
ਮੋਬਾਈਲ ਨੰਬਰ ਬੋਲੋ।
ਨੰਬਰ ਬੋਲ ਦੇ ਇੱਕ ਵਾਰੀ।
ਸਤਾਨਵੇਂ ਅੱਠ ਸੌ ਉੱਨੀ ਜੀ
ਹਾਂ,
ਸਤਾਨਵੇਂ ਅੱਠ ਸੌ ਉੱਨੀ ਸੌ
ਸੌ ਚੁਹੱਤਰ ਜੀ।
ਦੋ ਚਾਰ, ਇੱਕ ਵਾਰੀ ਫੇਰ ਬੋਲ।
ਚੁਹੱਤਰ। ਠੀਕ ਆ। ਲੈ ਵੀ ਇਹ ਬਾਈ ਦਾ ਨੰਬਰ ਆ।
ਸਤਾਨਵੇਂ ਅੱਠ ਸੌ ਉੱਨੀ ਸੌ ਚੁਹੱਤਰ,
ਨਾਗ ਤੁਹਾਨੂੰ ਆਪਾਂ ਇੱਕ ਵਾਰੀ ਦਿਖਾ ਦਿੰਦੇ ਆ, ਪਾਸੇ ਤੋਂ ਖੜੇ ਆ ਨਾਗ ਆ ਬਾਈਆਂ ਕੋਲੇ।
ਅਲੀਪੁਰੀ ਦੇ ਨੇੜੇ ਆ।
ਦੇਖੋ ਸੀ ਪਿੰਡ ਵੀ ਪੁੱਛਦੇ ਆ ਬਾਈਆਂ ਨੂੰ ਹਨਾ। ਆਹ ਨਾਗਾ ਬਾਈਆਂ ਕੋਲੇ ਪੰਜ ਸੀ ਨਾਗ ਜਿਹੜੇ ਟੌਪ ਦੇ ਲੈ ਕੇ ਆਏ ਆ। ਕਿੰਨੇ ਕੁ ਪਸ਼ੂ ਹੁੰਦੇ ਆ ਬਾਈ ਆਪਣੇ ਕੋਲੇ ਹਰ ਵਕਤ?
ਹਰ ਵਕਤ ਵੀਰੇ ਸੱਤ ਅੱਠ ਵਜੇ ਤਿਆਰ
ਸੱਤ ਅੱਠ ਪਸ਼ੂ। ਕਿਹੜਾ ਪਿੰਡ ਆਪਣਾ?
ਜੈਨਪੁਰ ਵੀਰੇ,
ਠੀਕ ਆ। ਜ਼ਿਲ੍ਹਾ ਕਿਹੜਾ ਰਹਿੰਦਾ ਆਪਾਂ ਨੂੰ?
ਸੰਗਰੂਰ,
ਠੀਕ ਆ, ਸੰਗਰੂਰ ਆ। ਕੋਈ ਨਾਮ ਨੂਮ ਹੈਗਾ ਫਾਰਮ ਦਾ ਮੋਹਰੇ ਦਾ ਆਪਣੇ ਦਾ? ਕੋਈ ਨਾਮ ਨਹੀਂ। ਉਹ ਕਿਹਦੀਆਂ ਕੱਟੀਆਂ ਇਹ? ਸਰਪੰਚ ਕਿਹੜੇ ਦੀਆਂ?
ਬੇਅੰਤ ਦੀ।
ਬੇਅੰਤ ਸਰਪੰਚ ਦੀਆਂ। ਠੀਕ ਆ। ਲੈ ਵੀ ਬਾਈਆਂ ਨਾਲ ਤੁਸੀਂ ਸੰਪਰਕ ਕਰ ਲਿਓ, ਨੰਬਰ ਤੁਹਾਨੂੰ ਲੈਤਾ। ਟੌਪ ਟੌਪ ਦੀਆਂ ਝੋਟੀਆਂ ਜਿਹੜੀਆਂ ਬਾਈ ਰੱਖਦੇ ਆ। ਜੇ ਕਿਸੇ ਭਰਾ ਨੇ ਚੰਗੇ ਪਸ਼ੂ ਖਰੀਦਣੇ ਆ, ਵਪਾਰ ਲਾਈਨ ਦਾ ਕੰਮ ਕਰਦੇ ਆ ਬਾਈ, ਤਾਂ ਤੁਸੀਂ ਬਾਈਆਂ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ।
ਬਾਈ ਨਾਲ ਚੰਗੇ ਡੰਗਰ ਰੱਖਦਾ ਗਾ ਛਰਾ।
ਬਣੇ ਰਹੋ ਲਾਸਟ ਤੱਕ, ਆਪਾਂ ਤੁਹਾਨੂੰ ਹੋਰ ਪਸ਼ੂ ਜਿਹੜੇ ਮੰਡੀ ਤੇ ਤੋਰ ਕੇ ਦਿਖਾਉਣੇ ਆ। ਦੇਖੋ ਅਸੀਂ ਮੰਡੀ ਬਹੁਤ ਭਰੀ ਹੋਈ ਆ ਤੇ ਅੱਗੇ ਜਿਹੜੇ ਨਗ ਤੁਹਾਨੂੰ ਹੋਰ ਤੋਰ ਕੇ ਦਿਖਾਉਣੇ ਤੇ ਲੈਣੇ ਆ ਡਿਟੇਲ, ਬਣੇ ਰਹੋ ਲਾਸਟ ਤੱਕ। ਲੈ ਵੀ ਦੋਸਤੋ, ਤੁਹਾਨੂੰ ਇੱਕ ਬਾਈਆਂ ਦੀ ਆਪਾਂ ਬਹੁਤ ਸੋਹਣੀਆਂ ਕੱਟੀਆਂ ਨਾਗ ਤਿੰਨ ਦਿਖਾਉਣੇ ਆ ਤੋਰ ਕੇ, ਬੂਰੀਆਂ ਦੇ ਸ਼ੌਕੀਨ ਆ ਜਿਹੜੇ ਭਰਾ, ਤੁਹਾਨੂੰ ਅੱਜ ਬੂਰੀਆਂ ਤੋਰ ਕੇ ਦਿਖਾਉਣੇ ਆਗੇ। ਤੇ ਇੱਕ ਮੋਹਰਾ ਨਸਲ ਦੀ ਆ, ਪਹਿਲਾ ਨੰਬਰ ਆਈ ਤੁਰਦੀ ਚੈੱਕ ਕਰ ਲਓ ਤੁਸੀਂ ਬੂਰੀ ਕੱਟੀ। ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ ਬਾਈ ਤੋਂ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਕਿੰਨੇ ਚਿਰ ਦੀਆਂ ਹਨਾ। ਦੇਖੋ ਤੁਸੀਂ ਕਿੰਨੀਆਂ ਫੇਸ ਕੁਆਲਟੀਆਂ ਸੋਹਣੀਆਂ ਯਾਰ, ਸੁੰਦਰ ਕੱਟੀਆਂ ਜਮਾਂ। ਦੇਖੋ ਤੁਸੀਂ ਲਿਜਾ ਬਾਈ ਕੋਲੇ, ਦੂਜੀ ਤੋਰ ਕੇ ਦਿਖਾ ਦੇ। ਇਹ ਪਹਿਲੇ ਨੰਬਰ ਆਈ ਆ ਤੇ ਆਹ ਦੂਜੇ ਨੰਬਰ ਵਾਲੀ ਆ ਹਨਾ। ਤਿੰਨੇ ਕੱਟੀਆਂ ਜਮਾਂ ਸਿਰੇ ਦੀਆਂ। ਜਿਹੜੇ ਭਰਾ ਕਹਿੰਦੇ ਆ ਨਾ ਵੀ ਸਾਨੂੰ ਪੂਰੀਆਂ ਟੌਪ ਦੀਆਂ ਕੱਟੀਆਂ ਚਾਹੀਦੀਆਂ, ਤਾਂ ਤੁਸੀਂ ਆਹ ਆਪਾਂ ਸੰਪਰਕ ਨੰਬਰ ਲੈ ਕੇ ਦੇਵਾਂ ਵੀਰਾਂ ਦਾ ਤੇ ਆਹ ਕੱਟੀਆਂ ਤੁਸੀਂ ਖਰੀਦ ਸਕਦੇ ਹੋ। ਤੋਰੀ ਬਾਈ ਤੋਰੀ ਮਾੜਾ ਜਿਹਾ, ਆਹ ਤੁਰਦੀ ਚੈੱਕ ਕਰ ਲਓ ਦੂਜੇ ਨੰਬਰ ਵਾਲੀ ਹਨਾ। ਦੇਖੋ ਤੁਸੀਂ ਬਹੁਤ ਸੋਹਣੀਆਂ ਬੂਰੀਆਂ ਕੱਟੀਆਂ। ਲਿਆ ਬਾਈ ਮੋੜ ਲਿਆ, ਤੇ ਆਪਾਂ ਤੁਹਾਨੂੰ ਥਾਂ ਥੂੰ ਦਿਖਾਵਾਂਗੇ ਇਹਨਾਂ ਦੇ ਕੱਟੀਆਂ ਦੇ ਹਨਾ। ਤੇ ਇੱਕ ਉਹ ਤੀਜੇ ਨੰਬਰ ਆਈ ਆ, ਮੋਹਰਾ ਨਸਲ ਚ ਪੈ ਜਾਂਦੀ ਜਿਹੜੀ ਹਨਾ। ਤਿੰਨਾਂ ਦੀ ਡਿਟੇਲ ਲੈਣਾ ਬਾਈ ਤੋਂ ਵੀ ਕਿੰਨਾ ਮਾਲ ਮੁੱਲ ਕਰਦਾ ਇਹਨਾਂ ਦਾ, ਕਿੰਨੇ ਕਿੰਨੀ ਉਮਰ ਦੀਆਂ। ਦੇਖੋ ਤੁਸੀਂ ਆਹ ਤੀਜੇ ਨੰਬਰ ਵਾਲੀ ਆ।
ਬੱਤੀ ਹਜ਼ਾਰ, ਬੱਤੀ ਹਜ਼ਾਰ ਇਹਦਾ, ਤੀਹ ਹਜ਼ਾਰ।
ਠੀਕ, ਤੋਰ ਬਾਈ ਇਹਨੂੰ ਤੋਰ।
ਹਾਂ, ਤੀਹ ਹਜ਼ਾਰ ਕਿਹੜੀ?
ਲੈ ਆਹ ਦੇਖ ਲਓ, ਤੀਜੇ ਨੰਬਰ ਆਈ ਕਰ ਲਓ ਚੈੱਕ ਹੁਣ।
ਤੈਨੂੰ ਦੱਸਿਆ ਤਾਂ ਹੈਗਾ, ਤੈਨੂੰ ਦੱਸਿਆ ਤਾਂ ਹੈਗਾ।
ਪੂਰੀਆਂ ਸੋਹਣੀਆਂ ਕੱਟੀਆਂ ਦੇਖੋ ਤੁਸੀਂ, ਫੇਸ ਕੁਆਲਿਟੀ ਹੈ ਨਾ ਸਿੰਗਾਂ ਸੁੰਗਾਂ ਦੀ। ਲਿਆ ਬਾਈ ਮੋੜ ਲਿਆ।
ਚੌਦਾਂ ਸੱਤਰ ਦਸ ਦੀ ਕੱਟੀ ਹੈ ਬਾਈ ਇਹ ਜੀ।
ਚੌਦਾਂ ਸੱਤਰ ਦਸ ਦੀ ਆ।
ਹਾਂਜੀ ਹਾਂਜੀ, ਮੋਹਰਾ ਦੀ ਬਾਈ।
ਠੀਕ ਹੈ, ਮੋਹਰਾ ਦੀ। ਠੀਕ ਆ, ਚੌਦਾਂ ਸੱਤਰ ਦਸ ਬੁੱਲ ਦੀ ਕੱਟੀ ਆ ਇਹ। ਦੇਖੋ ਤੁਸੀਂ, ਬਹੁਤ ਸੋਹਣੀ ਹੈਗੀ ਦੇਖੋ। ਤੇ ਬਾਕੀ ਲੈਣੇ ਆ ਬਾਈ ਤੋਂ ਡਿਟੇਲ ਆ। ਤੇ ਤੁਹਾਨੂੰ ਇੱਕ ਵਾਰੀ ਆਪਾਂ ਬੈਕ ਸਾਈਡ ਤੋਂ ਦਿਖਾ ਦਈਏ ਥਾਂ ਥੋਣਾ। ਦੇਖੋ ਤੁਸੀਂ, ਝੋਲੀ ਚਾਲੀ ਬਹੁਤ ਸੋਹਣੀ ਹੈ ਇਹਨਾਂ ਦੀ। ਤੇ ਆਈ ਦੀ ਵੀ ਦਿਖਾਣੇ ਆਪਾਂ ਬੂਰੀ ਦੀ ਝੋਲੀ ਚਾਲੀ। ਦੇਖੋ ਤੁਸੀਂ, ਮੋਟੇ ਮੋਟੇ ਥਣ ਆ ਜਮਾ ਲੱਗੇ ਹੋਏ ਹਨਾ। ਤੇ ਬਾਕੀ ਲੈਣੇ ਆ ਡਿਟੇਲ ਆ।
ਨਹੀਂ ਚੱਲਦੀ ਤੇਰੇ ਰਹਿਣ ਦੇ।
ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਦਾ?
ਸਤਿ ਸ਼੍ਰੀ ਅਕਾਲ ਵੀਰੇ। ਬਾਈ ਮਨਪ੍ਰੀਤ ਸਿੰਘ ਮਣੀ ਆ, ਪਿੰਡ ਜੌਲਾਂ ਜੀ।
ਪਿੰਡ ਜੋਲਾ, ਕਿਹੜਾ ਜ਼ਿਲ੍ਹਾ ਰਹਿ ਜਾਂਦਾ?
ਹਾਂਜੀ ਹਾਂਜੀ, ਲੁਧਿਆਣਾ ਜੀ।
ਲੁਧਿਆਣੇ ਤੋਂ ਆਏ ਹੋ।
ਹਾਂਜੀ
ਤਿੰਨੇ ਕੱਟੀਆਂ ਬਾਈ ਆਪਣੀਆਂ ਕਿੰਨੀ ਕਿੰਨੀ ਉਮਰ ਦੀਆਂ ਇਹ?
ਬਾਈ, ਇਹ ਅਠਾਰਾਂ ਅਠਾਰਾਂ ਮਹੀਨੇ ਦੇ ਕਿਹਾ ਮਾਲਕਾਂ ਨੇ ਜੀ।
ਠੀਕ ਆ, ਅਠਾਰਾਂ ਅਠਾਰਾਂ ਮਹੀਨਿਆਂ ਦੀ।
ਹਾਂਜੀ ਹਾਂਜੀ, ਇਹ ਚੌਦਾਂ ਮਹੀਨੇ ਦਾ ਬੱਚਾ ਬਾਈ ਇਹ।
ਤੇ ਇਹ ਇਹ ਵੀ ਇਹ ਚੌਦਾਂ ਮਹੀਨੇ ਦਾ, ਇਹ ਚੌਦਾਂ ਸੱਤਰ ਦਸ ਦੀ ਆ ਹਨਾ।
ਹਾਂਜੀ ਬਾਈ, ਇਹਦਾ ਕੋਈ ਚਾਹੇ ਡੀਐਨਏ ਕਰਾ ਲੇ ਟੈਸਟਿੰਗ ਕੱਟੀ ਦਾ।
ਠੀਕ ਆ, ਠੀਕ ਆ ਬਾਈ।
ਹਾਂਜੀ ਹਾਂਜੀ,
ਤੇ ਬਾਈ ਰੇਟ ਦੀ ਗੱਲ ਆ ਜਾਂਦੀ ਹੈਗੀ, ਰੇਟ ਕਿੰਨਾ ਕਿੰਨਾ ਕਰਦਾ ਨਾ?
ਰੇਟ ਬਾਈ ਵੀਡੀਓ ਦੀ ਕਰ ਦਾਂਗੇ।
ਵੀਡੀਓ ਤੇ ਕਰ ਦੇਗਾ। ਠੀਕ ਆ, ਮੰਨ ਲਾ ਵੀ ਅੰਦਾਜ਼ਾ ਕਿੰਨਾ ਹੈਗਾ ਵੀ ਜੇ ਤਿੰਨੇ ਇਕੱਠੀਆਂ ਲੈਣੀਆਂ ਹੋਣ ਜਾਂ ਜੋੜਾ ਲੈਣਾ ਹੋਵੇ, ਜੋੜੇ ਦਾ ਕੀ ਰੇਟ ਹੈਗਾ?
ਹਾਂਜੀ ਹਾਂਜੀ, ਲੱਖ ਰੁਪਇਆ ਦੇ ਦਾਂਗੇ ਬਾਈ ਜੋੜਾ।
ਲੱਖ ਰੁਪਏ ਦਾ ਜੋੜਾ।
ਹਾਂਜੀ ਹਾਂਜੀ, ਉਹਦਾ ਕੱਲੀ ਦਾ ਬਾਈ ਬੱਤੀ ਹਜ਼ਾਰ ਰੁਪਏ।
ਠੀਕ ਆ, ਤੇ ਉਹਦਾ ਕੱਲੀ ਦਾ? ਠੀਕ ਆ, ਉਹਦਾ ਕੱਲੀ ਦਾ ਬੱਤੀ ਹਜ਼ਾਰ ਆ। ਆਹ ਲੱਖ ਦਾ ਜੋੜਾ ਹੈਗਾ। ਨੰਬਰ ਬੋਲ ਦੇ ਬਾਈ ਇੱਕ ਵਾਰੀ ਆਪਣਾ।
ਬਾਈ ਅਠਾਸੀ ਸੱਤ ਇੱਕੀ ਛਿਆਹਠ ਤਿੰਨ ਅੱਸੀ
ਅਠਾਸੀ ਸੱਤ ਸੌ ਇੱਕੀ ਛਿਆਹਠ ਤਿੰਨ ਸੌ ਤਿੰਨ ਸੌ ਅੱਸੀ।
ਅੱਸੀ ਜੀ।
ਲੈ ਵੀ ਬਾਈ ਦਾ ਨੰਬਰ ਆ ਇਹ, ਜੇ ਕਿਸੇ ਭਰਾ ਨੇ ਆ ਜੋੜਾ ਲੈਣਾ ਬੁਰੀਆਂ ਦਾ ਤਾਂ ਬਾਈ ਨਾਲ ਸੰਪਰਕ ਕਰ ਲਿਓ, ਮੌਕੇ ਤੇ ਮਾਨਤਾਨ ਹੋ ਜਾਊ ਨਾ ਬਾਈ।
ਹੋ ਜਾਊਗਾ ਬਾਈ, ਕੋਈ ਵੀਡੀਓ ਦੇਖ ਕੇ ਉਹ ਕਰ ਦਾਂਗੇ।
ਹਾਂ, ਜੇ ਕੋਈ ਭਰਾ ਵੀਡੀਓ ਦੇਖ ਕੇ ਬਾਈ ਨਾਲ ਸੰਪਰਕ ਕਰਦਾ ਤਾਂ ਬਾਈ ਕਹਿੰਦਾ ਆਪਾਂ ਮਾਨਤਾਨ ਖੁੱਲਾ ਕਰ ਦਾਂਗੇ। ਬਹੁਤ ਸੋਹਣੀਆਂ ਝੋਟੀਆਂ ਯਾਰ, ਦੇਖੋ ਤੁਸੀਂ ਕੱਟੀਆਂ ਹਨਾ, ਅਠਾਰਾਂ ਅਠਾਰਾਂ ਮਹੀਨਿਆਂ ਦੀਆਂ ਹੈਗੀਆਂ। ਜੇ ਕੋਈ ਸ਼ੌਕੀਨ ਭਰਾ ਵੀਡੀਓ ਦੇਖ ਰਿਹਾ ਤਾਂ ਜ਼ਰੂਰ ਸੰਪਰਕ ਕਰੋ ਤੁਸੀਂ। ਤੇ ਆਜੋ ਫਿਰ ਬਣੇ ਰਹੋ, ਤੁਹਾਨੂੰ ਅੱਗੇ ਆਪਾਂ ਜਿਹੜੇ ਪਸ਼ੂ ਹੋਰ ਤੋਰ ਕੇ ਦਿਖਾਉਣੇ ਆਗੇ, ਜਿਵੇਂ ਆਹ ਝੋਟੀਆਂ ਆਈਆਂ ਨੇ, ਟੌਪ ਟੌਪ ਦਾ ਮਾਲ ਆ ਮੰਡੀ ਤੇ ਪਹੁੰਚਿਆ। ਬਾਕੀ ਅੱਗੇ ਬਾਈ ਨਾਲ ਗੱਲਬਾਤ ਕਰਾਂਗੇ ਆਪਾਂ। ਲੈ ਵੀ ਦੋਸਤੋ, ਸੋਨੇ ਇੱਕ ਆਪਾਂ ਟੌਪ ਦੀ ਮੱਝ ਇੱਕ ਹੋਰ ਤੋਰ ਕੇ ਦਿਖਾਉਣੇ ਆ। ਆਰਡਰ ਆਰਡਰ ਦੇਖੋ ਲੱਗਿਆ ਹੋਇਆ ਪੂਰਾ ਜ਼ਬਰਦਸਤ ਸਕੀਨ ਝੋਟੀ, ਫੁਲਕਾਰੀ ਫੁਲਕੂਰੀ ਬਾਈਆਂ ਨੇ ਪਾ ਕੇ ਲਿਆਂਦੀ ਆ ਨਾ। ਦੇਖੋ ਸੀ ਆਰਡਰ ਆਰਡਰ ਬੈਕ ਸਾਈਡ ਤੋਂ ਲੈਣੇ ਆ ਡਿਟੇਲ ਬਾਈਆਂ ਤੋਂ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਦੁੱਧ ਦੀ ਮਾਲਕਣਾ, ਕਿੰਨੇ ਸੂਏ ਆ, ਸਾਰੀ ਡਿਟੇਲ ਲੈ ਕੇ ਦੇਵਾਂਗੇ।
ਕੁਆਲਿਟੀ ਬੜੀ
ਦੇਖੋ ਅਸੀਂ ਤੁਰਦੀ ਚੈੱਕ ਕਰ ਲਿਓ, ਸਿੰਗਾਂ ਸੁੰਗਾਂ ਦੀ, ਫੇਸ ਕੁਆਲਿਟੀ ਦੀ, ਸਿੰਗਾਂ ਸੁੰਗਾਂ ਚ ਐ ਦੇਖੋ ਤੁਸੀਂ ਹਨਾ। ਦੇਖੋ ਇਹ ਵੀ ਜੈਡ ਬਲੈਕ ਪੂਸ ਆ ਇਹਦੀ ਵੀ, ਮੋਹਰਾ ਨਸਲ ਚ। ਤੇ ਬਾਕੀ ਪੁੱਛਦੇ ਆ ਬਾਈ ਤੋਂ, ਲੈਣੇ ਆ ਡਿਟੇਲ।
ਪਿਓਰ ਮੋਹਰਾ ਚ ਪੈਂਦੀ ਆ। ਤੇ ਸਤਿ ਸ੍ਰੀ ਅਕਾਲ ਬਾਬੂ ਜੀ।
ਦੇਖੋ
ਸਤਿ ਸ਼੍ਰੀ ਅਕਾਲ ਜੀ।
ਹਾਂ ਸੱਜਣਾ, ਦੇ ਦੇ ਇਹਦੀ ਜਾਣਕਾਰੀ ਸਾਨੂੰ।
ਦੇ ਦੇ ਜਾਣਕਾਰੀ,
ਹਾਂਜੀ।
ਹਾਂ, ਸੂਏ ਕਿਵੇਂ ਆ ਹੁਣ ਇਹ ਕਰਮਾਂ ਵਾਲੇ?
ਦੇਖੋ,
ਸੂਆ ਦੂਜਾ ਜੀ।
ਦੂਜੇ ਸੂਏ ਆ।
ਹਾਂਜੀ।
ਦੁੱਧ ਕਿੰਨੇ ਲੀਟਰ ਕੱਢੂ?
ਦੁੱਧ ਕੱਢੂ ਜੀ ਵੀਹ ਕਿਲੋ।
ਵੀਹ ਲੀਟਰ,
ਹਾਂਜੀ, ਹੁਣ ਇਹ ਥੱਲੇ ਚੌਦਾਂ ਕਿਲੋ ਦੁੱਧ ਹੋਊਗਾ ਜੀ ਤਿਆਰ।
ਚੌਦਾਂ ਲੀਟਰ ਹੁਣ ਤਿਆਰ ਹੈ। ਸੂਈ
ਹਾਂਜੀ।
ਠੀਕ ਆ।
ਨੂੰ ਕਿੰਨੇ ਦਿਨ ਹੋਇਆ?
ਸੂਈ ਨੂੰ ਅੱਜ ਜੀ ਪੰਜਵਾਂ ਦਿਨ ਹੈ, ਛੇਵਾਂ ਦਿਨ।
ਕੱਟਾ ਹੈ ਕੱਟੀ?
ਮੰਗ ਰਿਹਾ ਜੀ ਕੱਟੀ।
ਕੱਟੀ ਹੈ ਮਗਰ।
ਠੀਕ ਆ, ਠੀਕ।
ਠੀਕ ਹੈ। ਤੇ ਕੀ ਡਿਮਾਂਡ ਕਰਤੀ?
ਡਿਮਾਂਡ ਜੀ ਇਹਦੀ ਕਰ ਰੱਖੀ ਆ ਬਾਈ ਜੀ ਤਿੰਨ ਲੱਖ ਰੁਪਈਆ ਜੀ।
ਮੌਕੇ ਤੇ
ਚਲੋ ਮਾਨਤਾਨ ਹੋ ਜੂ।
ਮਾਨਤਾਨ ਹੋ ਜੂ। Mobile number
ਬਾਹਠ ਅੱਠ ਚੁਤਾਲੀ ਤਿਰਾਨਵੇਂ ਦੋ ਸੌ ਪੈਂਹਠ ਜੀ।
ਬਾਹਠ ਅੱਠ ਚੁਤਾਲੀ
ਇੱਕ ਵਾਰੀ ਫੇਰ ਬੋਲੋ।
ਬਾਹਠ ਅੱਠ ਚੁਤਾਲੀ ਤਿਰਾਨਵੇਂ ਦੋ ਸੌ ਪੈਂਹਠ।
ਤਿਰਾਨਵੇਂ ਦੋ ਸੌ ਪੈਂਹਠ,
ਪਿੰਡ ਕਿਹੜਾ?
ਪਿੰਡ ਖੋਖਰ ਕਲਾਂ ਜੀ, ਜ਼ਿਲ੍ਹਾ ਸੰਗਰੂਰ।
ਖੋਖਰ ਕਲਾਂ, ਜ਼ਿਲ੍ਹਾ ਸੰਗਰੂਰ।
ਸੰਗਰੂਰ ਚ ਪੈਂਦਾ ਖੋਖਰ ਕਲਾਂ ਪਿੰਡ। ਇਹ ਆ ਲਓ ਹਰਿਆਣੇ ਵਾਲੇ।
ਦੇਖੋ, ਹਰਿਆਣੇ ਦੀਆਂ ਝੋਟੀਆਂ।
ਹਾਂਜੀ, ਹਰਿਆਣੇ ਦੇ ਨੇ ਸਾਰੀਆਂ ਜੀ ਮੱਝਾਂ।
ਠੀਕ ਹੈ, ਠੀਕ ਹੈ। ਕਾਹ ਨਾਗ ਲੈ ਕੇ ਆਏ ਅੱਜ ਆਪਣਾ ਮੰਡੀ ਤੇ?
ਆਪਣੇ ਕੋਲੇ ਪੰਜ ਨੇ ਬਾਈ ਜੀ।
ਪੰਜ ਨਾਗਾ ਆ, ਨਾਗਾ ਬਾਈ ਕੋਲੇ ਪੰਜ।
ਇਹ ਆ ਦੇ ਨਗੀਨਾ ਦਿਖਾਉਂਦੇ ਆ ਕਿੰਨੇ ਲੀਟਰ ਦੁੱਧ।
ਤੇ ਬਾਕੀ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਆ ਕਿ ਚੰਗੇ ਸਕੀਨ ਝੋਟੀਆਂ ਲੈਣੀਆਂ ਹੈਗੀਆਂ, ਤਾਂ ਬਾਈ ਨੂੰ ਸੰਪਰਕ ਜਿਹੜਾ ਤੁਸੀਂ ਕਰ ਸਕਦੇ ਹੋ।
ਦੁੱਧ ਤਾਂ ਵੀਹ ਕਿਲੋ ਕੱਢੋ, ਹੁਣ ਚੌਦਾਂ ਕਿਲੋ ਆ ਬਾਈ ਜੀ। ਆਪਾਂ ਝੂਠ ਬੱਟੀ ਕਾਲੇ ਆਪਦੀ ਕਰਾ ਦੀ ਤੇਰੀ
ਪੂਰਾ ਟੌਪ ਟੌਪ ਦੀਆਂ ਝੋਟੀਆਂ ਬਾਈਆਂ ਕੋਲੇ ਦੇ ਸਕਦੇ ਹੋ।
ਮੋਬਾਈਲ ਨੰਬਰ
ਬਾਹਠ ਅੱਠ ਚੁਤਾਲੀ ਤਿਰਾਨਵੇਂ ਦੋ ਸੌ ਪੈਂਹਠ,
ਠੀਕ।
ਇੱਕ ਵਾਰੀ ਫੇਰ ਬੋਲੀ।
ਬਾਹਠ ਅੱਠ ਚੁਤਾਲੀ ਤਿਰਾਨਵੇਂ ਦੋ ਸੌ ਪੈਂਹਠ।
ਠੀਕ ਹੈ, ਲੈ ਬਾਈ ਨਾਲ ਸੰਪਰਕ ਕਰ।
ਬਾਈਆਂ ਦੀ ਇੱਕ ਹੋਰ ਆਪਾਂ ਲੈ ਵੀ ਇੱਕ ਬਾਈਆਂ ਦੀ ਹੋਰ ਝੋਟੀ ਤੋਰ ਕੇ ਦਿਖਾਉਣੇ ਆ, ਤੁਸੀਂ ਦੇਖ ਲਿਓ ਵੀਡੀਓ ਦੇ ਵਿੱਚ। ਚੰਗੇ ਕੱਦ ਕਾਠ ਵਾਲੀ ਆ ਇਹ ਵੀ, ਦੇਖੋ ਤੁਸੀਂ ਹਨਾ, ਦੇਖੋ ਤੁਸੀਂ ਫੇਸ ਕੁਆਲਿਟੀ ਦੀ, ਇਹ ਵੀ ਪੂਰੀ ਟੌਪ ਦੀ ਝੋਟੀ ਆ।
ਬੜਾ ਜ਼ਬਰਦਸਤ। ਇੱਕ ਵਾਰੀ ਫੇਸ ਕੁਆਲਿਟੀ ਕਰੋ ਕਰਮਾਂ ਦੀ,
ਲੈਣੇ ਆ ਬਾਈ ਤੋਂ ਡਿਟੇਲ ਵੀ ਕੀ ਮਾਲ ਮੁੱਲ, ਕਿੰਨਾ ਦੁੱਧ ਦੀ ਮਾਲਕਣ, ਕਿੰਨੇ ਸੂਏ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ। ਦੇਖੋ ਤੁਸੀਂ, ਤੁਰਦੀ ਚੈੱਕ ਕਰ ਲਿਓ।
ਕਹਿੰਦੇ ਇੱਕ ਵਾਰੀ ਅੱਡ ਕੁਆਲਿਟੀ ਕਰ ਲਓ ਤੁਸੀਂ।
ਕੱਦ ਕਾਠ ਇਹਦਾ ਵੀ ਬਹੁਤ ਆ ਤੇ ਆਰਡਰ ਆਰਡਰ ਦੇਖੋ ਤੁਸੀਂ,
ਕਰਮਾਂ ਵਾਲੀ ਦਾ ਗੈਪ ਵਾਲਾ ਥਣ ਬੜਾ ਸੋਹਣਾ ਲੱਗਿਆ ਹੋਇਆ।
ਲੰਮਾ ਲੰਮਾ ਥਣ ਲੱਗਿਆ, ਵਧੀਆ ਗੈਪ ਵਾਲਾ। ਦੇਖੋ ਤੁਸੀਂ, ਚੰਗੇ ਦੁੱਧ ਦੀ ਮਾਲਕਣ ਲੱਗਦੀ ਝੋਟੀ।
ਪੁੱਛ ਲਿਆ ਕਹਿੰਦੇ
ਬਾਕੀ ਲੈਣੇ ਆ ਡਿਟੇਲ ਬਾਈ ਤੋਂ, ਕਰਦੇ ਆ ਬਾਈ ਨਾਲ ਗੱਲਬਾਤ। ਦੇਖੋ, ਅੱਜ ਤੁਹਾਨੂੰ ਟੌਪ ਦੇ ਨਗੀਨੇ ਦਿਖਾਉਣੇ ਆਪਾਂ ਮੰਡੀ ਤੇ। ਦੇਖੋ ਤੁਸੀਂ,
ਆ ਲਓ ਜੀ। ਕਿਹੜਾ ਮੁੰਡਾ ਉਹ ਬਾਈ ਕਿੱਧਰ ਨੂੰ ਵਗ ਗਿਆ?
ਆਹ ਦੇਖੋ ਝੋਟੀ ਦਾ ਗੈਪ ਗੂਪ ਥਣਾਂ ਦਾ ਨਾ।
ਮੇਰੇ ਨਾਲ ਕਰੋ, ਆਜੋ।
ਆ ਜਾ, ਆ ਜਾ ਬਾਈ, ਆ ਜਾ।
ਤੂੰ ਗਾਹਾਂ ਆ ਜਾ।
ਮੈਂ ਆ ਗਿਆ ਜੀ, ਬੋਲੋ ਜੀ।
ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਦਾ?
ਸਤਿ ਸ੍ਰੀ ਅਕਾਲ ਜੀ। ਨਾਮ ਗੁਰਪ੍ਰੀਤ ਸਿੰਘ ਹੈ, ਪਿੰਡ ਝਲੂਰ ਹੈ, ਜ਼ਿਲ੍ਹਾ ਸੰਗਰੂਰ ਹੈ ਜੀ।
ਠੀਕ ਆ, ਜਲੂਰ ਵਾਲੇ। ਠੀਕ ਆ,
ਮੋਬਾਈਲ ਨੰਬਰ ਪਚਾਸੀ ਪੰਜ ਸੌ ਸੱਠ ਤੇਰਾਂ ਜ਼ੀਰੋ ਅੱਸੀ ਜੀ। ਟੌਪ ਟੌਪ ਦੀਆਂ ਝੋਟੀਆਂ ਮਿਲਣਗੀਆਂ ਆਪਣੇ ਕੋਲੋਂ, ਜਦੋਂ ਮਰਜ਼ੀ ਆ ਜਿਓ ਜੀ।
ਕਿ
ਠੀਕ ਆ। ਕਿੰਨੇ ਕੁ ਨਾਗ ਹੁੰਦੇ ਬਾਈ ਆਪਣੇ ਕੋਲੇ?
ਹਾਂਜੀ, ਨਾ ਤਾਂ ਬਥੇਰੇ ਨੇ ਆ।
ਟੌਫੀਆਂ ਤਾਂ ਨਹੀਂ ਵੇਚਦਾ ਰਿਹਾ ਬੱਸਾਂ 'ਚ ਕਿੱਥੇ ਪਤੰਦਰ ਹੈ
ਠੀਕ ਆ।
ਨਾ ਨਾ ਨਾ,
ਫਾਰਮ
ਦੇਖ ਲੈ ਵੀ ਟੌਪ ਟੌਪ ਦੀਆਂ ਝੋਟੀਆਂ ਗਈਆਂ, ਦੇਖੋ ਤੁਸੀਂ ਬਾਈ ਕੋਲੇ ਹਨਾ।
ਸਪੀਡ ਹੀ ਬਹੁਤ ਆ, ਪਰਮਾਤਮਾ ਨੇ ਇਹ ਜੀ ਸਪੀਡ ਦੇ ਕੇ ਭੇਜੇ ਜੀ।
ਤੇ ਕਰਮ ਵਾਲੀ ਦਾ ਕੀ ਰੇਟ ਕਰਤਾ
ਕਰਮ ਵਾਲੀ ਦਾ ਰੇਟ ਤਾਂ ਜੀ ਲੋਕਾਂ ਤੋਂ ਤਾਂ ਪੰਜ ਵੀ ਮੰਗੀ ਨੇ, ਛੇ ਵੀ ਮੰਗੀ ਨੇ, ਸਾਢੇ ਤਿੰਨ ਲੱਖ ਦੀ ਝੋਟੀ ਦੇ ਦਾਂਗੇ।
ਦੁੱਧ
ਮੌਕੇ ਤੇ?
ਦੁੱਧ ਪੰਦਰਾਂ ਕਿਲੋ ਹੁਣ ਤਿਆਰ ਆ, ਅਠਾਰਾਂ ਉੱਨੀ ਕਿਲੋ ਦੀ ਉੱਟ ਤੇ ਮੈਂ ਦੇ ਦਾਂਗੇ ਆਪਾਂ ਕਿਸੇ ਨੂੰ।
ਦੂਜੇ ਸੂਏ।
ਦੂਜਾ ਸੂਆ ਪਿਆ ਜੀ।
ਯਾਰ ਹਰਿਆਣੇ ਦੇ।
ਠੀਕ,
ਕਿਉਂ?
ਇਹੋ ਜਿਹਾ ਚੋਣਾ ਹੈ ਜੀ, ਜਿਵੇਂ ਸਿਗਰਟਾਂ ਹੁੰਦੀਆਂ ਨੇ ਮੋਟੀਆਂ ਮੋਟਾ ਚੋਣਾ।
ਹਰਿਆਣੇ ਦਾ ਮਾਲ ਹੁੰਦਾ ਆਪਣੇ ਕੋਲੇ,
ਅੱਛਾ ਜੀ,
ਹਾਂਜੀ,
ਗੰਨੇ ਦੀ ਗੰਨੇ ਵਰਗਾ।
ਗੰਨੇ ਮੰਗੋ।
ਗੰਨੇ ਵਰਗਾ ਜੀ।
ਅੱਛਾ,
ਠੀਕ ਆ, ਹੋਰ ਪਾਸੇ ਲੈ ਜਾਂਦਾ ਸਾਈਟਾਂ
ਹਾਂਜੀ,
ਤੇ ਦੁੱਧ ਕਿੰਨੇ ਲੀਟਰ?
ਹੋਟਾਂ ਕਹਿੰਦੇ।
ਦੁੱਧ ਜੀ ਹੁਣ ਦੱਸਿਆ ਜੀ ਤੁਹਾਨੂੰ ਜੀ, ਪੰਦਰਾਂ
ਪੰਦਰਾਂ ਕਿਲੋ ਆ।
ਪੰਦਰਾਂ ਲੀਟਰ।
ਕਿਲੋ ਤਿਆਰ ਹੈ ਜੀ।
ਤੇ ਮੋਬਾਈਲ ਨੰਬਰ?
ਪਚਾਸੀ ਪੰਜ ਸੌ ਸੱਠ ਤੇਰਾਂ ਜ਼ੀਰੋ ਅੱਸੀ ਜੀ।
ਠੀਕ।
ਠੀਕ ਆ, ਠੀਕ ਆ। ਲੈ ਵੀ ਕਿਸੇ ਭਰਾ ਨੇ ਚਾਹਵਾਨ ਨੇ ਹਰਿਆਣੇ ਵਾਲਾ ਮਾਲ ਖਰੀਦਣਾਗਾ, ਪਿੰਡ ਬਾਈਆਂ ਦਾ ਝਲੂਰਾ, ਜ਼ਿਲ੍ਹਾ ਸੰਗਰੂਰ ਰਹਿ ਜਾਂਦਾ, ਤੇ ਚੰਗੇ ਬਾਈ ਕੋਲੇ ਪਸ਼ੂ ਹੁੰਦੇ ਆ ਨਾ।
ਹਾਂਜੀ, ਸਾਢੇ ਤਿੰਨ ਬਾਈ।
ਤਾਂ ਜਿਹੜੇ ਭਰਾ ਆਪਣੇ ਤਰਨ ਤਾਰਨ ਏਰੀਏ ਦੇ ਭਰਾ ਵੀਡੀਓ ਦੇਖਦੇ ਆ ਕਿ ਪਸ਼ੂ ਲੈਣ ਆਉਂਦੇ ਆ ਹਨਾ, ਤਾਂ ਬਾਈ ਨਾਲ ਸੰਪਰਕ ਕਰ ਲਿਓ।
ਆ ਦੇਖੋ ਜੀ, ਅੱਗੇ ਵੀ ਆਪਣਾ ਮਾਲ ਹੈ, ਇੱਧਰ ਕਰੋ, ਉਹ ਤੋਰ ਕੇ ਦਿਖਾਓ ਅਗਲੀ ਝੋਟੀ।
ਦੇਖੋ ਤੁਸੀਂ, ਟੌਪ ਟੌਪ ਦੀਆਂ ਝੋਟੀਆਂ ਬਾਈਆਂ ਕੋਲੇ ਮੱਝਾਂ ਹੁੰਦੀਆਂ, ਹਰਿਆਣੇ ਦਾ ਮਾਲ ਲੈ ਕੇ ਆਉਂਦੇ ਆ। ਤਾਂ ਨੰਬਰ ਆਪਾਂ ਤੁਹਾਨੂੰ ਲੈ ਕੇ ਦੇਤਾ, ਤਾਂ ਬਾਈਆਂ ਨਾਲ ਸੰਪਰਕ ਘਰੋਂ ਦੋ ਡੰਗ ਤਸੱਲੀ ਨਾਲ ਚੋ ਕੇ ਲਿਆਉਣੀਆਂ। ਭਾਈ ਤਸੱਲੀ ਨਾਲ ਚੋ ਕੇ ਲਿਜਾ ਸਕਦਾ ਘਰੋਂ?
ਆ ਜਮਾ ਤਸੱਲੀ ਵਾਲਾ ਕੰਮ ਹੈ ਜੀ।
ਲੈ ਵੀ ਤਸੱਲੀ ਨਾਲ ਚੋ ਕੇ ਜਿਹੜਾ ਘਰੋਂ ਲਿਜਾ ਸਕਦਾ ਬਾਈਆਂ ਨਾਲ।
ਆ ਬੱਚੇ ਬੁੱਚੇ ਦੇ ਮਾਰੋ ਕੈਮਰਾ ਜੀ, ਬੱਚੇ ਬਹੁਤ ਤਗੜੇ ਸੀਮਨਾਂ ਦੇ ਨੇ ਜੀ।
ਤੇ ਨਾਲ ਬੱਚੇ ਆ ਦੇਖੋ ਤੁਸੀਂ ਮਗਰ ਹਨਾ, ਚੰਗੇ ਸੀਮਨਾਂ ਦੇ। ਬਾਕੀ ਤੁਸੀਂ ਤਸੱਲੀ ਕਰ ਸਕਦੇ ਹੋ ਬਾਈਆਂ ਨਾਲ।
ਚੰਗੇ ਸੀਮਨਾਂ ਦੇ ਬੱਚੇ ਨੇ, ਬੱਚੇ ਦੇ ਮਾਰੋ ਕੈਮਰਾ ਜੀ।
ਠੀਕ ਹੈ।
ਓਏ ਓਏ
ਇੱਕ ਹੋਰ ਮਾਰ।
ਲੈ ਵੀ ਦੋਸਤੋ, ਤੁਹਾਨੂੰ ਬਾਈਆਂ ਦੇ ਨਗ ਤੋਰ ਕੇ ਦਿਖਾਉਣੇ ਆ। ਕੋਈ ਚਾਹਵਾਨ ਵੀਰ ਆ ਹਨਾ, ਪਸ਼ੂ ਖਰੀਦਣਾ ਚਾਹੁੰਦਾਗਾ, ਤਿੰਨੇ ਨਗ ਆ ਬਾਈਆਂ ਕੋਲੇ। ਪਹਿਲੇ ਨੰਬਰ ਆਈ ਤੁਹਾਨੂੰ ਤੁਰਦੀ ਦਿਖਾਉਣੇ ਆਪਾਂ। ਆਹ ਪਹਿਲੇ ਨੰਬਰ ਆਈ ਝੋਟੀ ਆ ਤੁਰਦੀ, ਚੈੱਕ ਕਰ ਲਓ ਤੁਸੀਂ। ਬੋਡੀ ਬੰਤ ਦੀ ਬਹੁਤ ਸੋਹਣੀ ਆ, ਥਣ ਹਵਾਨੇ ਦੀ, ਆਰਡਰ ਆਰਡਰ ਦੀ ਬਹੁਤ ਸੋਹਣੀ ਝੋਟੀ ਹੈਗੀ। ਬਾਕੀ ਡਿਟੇਲ ਲੈ ਕੇ ਦੇਵਾਂਗੇ ਬਾਈਆਂ ਤੋਂ। ਤੇ ਜੇ ਭਾਈ ਘਰੋਂ ਖਰੀਦਣਾ ਚਾਹੁੰਦਾਗਾ ਤਾਂ ਵੀ ਬਾਈ ਨਾਲ ਸੰਪਰਕ ਕਰ ਲਿਓ। ਬਾਈ ਤਸੱਲੀ ਨਾਲ ਚੋ ਕੇ ਘਰੋਂ ਲਿਜਾ ਸਕਦਾ?
ਹਾਂਜੀ ਹਾਂਜੀ।
ਘਰੋਂ ਤਸੱਲੀ ਨਾਲ ਚੋ ਕੇ ਜਿਹੜੇ ਪਸ਼ੂ ਲਿਜਾ ਸਕਦੇ ਹੋ ਤੁਸੀਂ ਬਾਈ ਤੋਂ। ਪੂਰੇ ਚੰਗੇ ਜਿਹੜੇ ਨਗ ਬਾਈ ਕੋਲੇ ਘਰੇ ਹੁੰਦੇ ਆ, ਆਰਡਰ ਆਰਡਰ ਦੇ ਸਕਦੇ ਹੋ ਤੁਸੀਂ। ਤਾਂ ਬਹੁਤ ਸੋਹਣਾ ਗਾਣਾ।
ਕਿੰਨੇ ਦੁੱਧ ਦੀ ਮਾਲਕਾ ਕਰਮ ਵਾਲੀ?
ਸਤਾਰਾਂ ਕਿਲੋ ਜੀ।
ਸਤਾਰਾਂ ਲੀਟਰ। ਠੀਕ। ਤੇ ਕਿੰਨੇ ਚਿਰ ਦੀ ਸੂਈ?
ਕਿਵੇਂ ਸੂਏ ਬਾਈ?
ਤੀਜਾ ਸੂਆ ਵੀਰੇ।
ਤੀਜਾ ਸੀ।
ਠੀਕ ਆ, ਠੀਕ ਆ,
ਠੀਕ। ਤੇ ਮੋਬਾਈਲ ਨੰਬਰ ਬੋਲਦੇ, ਮੋਬਾਈਲ ਤੇ ਰੇਟ ਕਰ ਦੂ ਬਾਈ, ਕਿੰਨੇ ਕਰਨਾ ਹੋਇਆ।
ਅਠਾਨਵੇਂ ਸੱਤ ਸੌ ਛੱਬੀ
ਹੂੰ।
ਠੀਕ ਆ, ਠੀਕ
ਪੰਤਾਲੀ ਜ਼ੀਰੋ ਉਨੱਤੀ।
ਤੇ ਬਾਈ ਕਹਿੰਦਾ ਇਹਦੇ ਕੋਲੇ ਆ ਤਿੰਨ ਨਗ ਨੇ।
ਆ। ਰੇਟ ਮੰਨ ਲਓ ਵੀ ਫੋਨ ਤੇ ਹੋ ਜੂ ਇਹਨਾਂ ਦਾ। ਤਿੰਨ ਨਗ ਆ, ਸਤਾਰਾਂ ਕਿਲੋ। ਦੂਜੇ ਸੂਏ ਆ?
ਤੀਜਾ ਵੀਰੇ।
ਤੀਜੇ ਸੂਏ ਆ।
ਹੂੰ।
ਠੀਕ ਆ। ਕਹਿ ਕੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਸੂਈ ਨੂੰ ਹੋ ਗਈ ਦਸ ਗਿਆਰਾਂ ਵਜੇ।
ਠੀਕ ਆ। ਤੇ ਇਹ ਦੂਜੇ ਦੀ ਵੀ ਡਿਟੇਲ ਦੇ ਦੇ ਬਾਈ ਆਪਣੀ ਦੀ।
ਹਾਂਜੀ।
ਇਹ ਕਿਵੇਂ ਸੂਏ ਹੈਗੀ?
ਦੂਜਾ ਸੂਆ ਵੀਰੇ।
ਦੁੱਧ ਇਹਦੇ ਥੱਲੇ
ਦੁੱਧ ਹੈਗਾ ਇਸ ਲਈ ਚੌਦਾਂ ਕਿਲੋ।
ਚੌਦਾਂ ਕਿਲੋ ਦੁੱਧ ਆ। ਠੀਕ ਆ। ਲੈ ਵੀ ਇਹਦੇ ਥੱਲੇ ਚੌਦਾਂ ਕਿਲੋ ਦੁੱਧ ਹੈਗਾ। ਡਿਮਾਂਡ ਇਹਦੀ ਰੇਟ ਸਾਰਾ ਫੋਨ ਤੇ ਹੋ ਜਾਊਗਾ। ਤੇ ਆਹ ਤੀਜੇ ਨੰਬਰ ਵਾਲੀ ਹੈਗੀ ਹਨਾ ਬਾਈ, ਇਹਦੇ ਥੱਲੇ ਦੁੱਧ ਕਿੰਨਾ ਕਾ?
ਹਾਂਜੀ ਹਾਂਜੀ ਹਾਂ। ਇਹ ਥੱਲੇ ਵੀ ਸਤਾਰਾਂ ਕਿਲੋ ਹੈ।
ਸਤਾਰਾਂ ਕਿਲੋ। ਇਹ ਵੀ ਤੀਜੇ ਸੂਏ ਆ।
ਇਹ ਵੀ ਤੀਜੇ ਹੈ ਜੀ।
ਠੀਕ ਆ। ਲੈ ਵੀ ਜੇ ਕਿਸੇ ਭਰਾ ਨੇ ਸੰਪਰਕ ਕਰਨਾ ਤਾਂ ਨੰਬਰ ਲੈ ਲੈਣਾ। ਨੰਬਰ ਬੋਲ ਦਿਓ ਬਾਈ ਇੱਕ ਵਾਰੀ ਆਪਣਾ।
ਅਠਾਨਵੇਂ ਸੱਤ ਸੌ ਛੱਬੀ ਪੰਤਾਲੀ ਜ਼ੀਰੋ ਉਨੱਤੀ।
ਅਠਾਨਵੇਂ ਸੱਤ ਸੌ ਛੱਬੀ ਪੰਤਾਲੀ ਜ਼ੀਰੋ ਉਨੱਤੀ। ਕਿਹੜਾ ਪਿੰਡ ਆ ਬਾਈ ਦਾ?
ਪੜੋ ਜੀ।
ਪੜੋ। ਜ਼ਿਲ੍ਹਾ ਕਿਹੜਾ ਰਹਿੰਦਾ ਆਪਾਂ ਨੂੰ?
ਸੰਗਰੂਰ ਵੀਰੇ।
ਸੰਗਰੂਰ ਆ। ਕਿੰਨੇ ਕੁ ਨਗ ਹੁੰਦੇ ਆਪਣੇ ਕੋਲ ਘਰੇ?
ਦਸ ਬਾਰਾਂ ਪੰਦਰਾਂ, ਦਸ ਬਾਰਾਂ ਪੰਦਰਾਂ।
ਠੀਕ ਆ, ਪੂਰੇ ਟੌਪ ਦੀਆਂ ਹੁੰਦੀਆਂ। ਤਸੱਲੀ ਨਾਲ ਘਰੋਂ ਚੋ ਕੇ ਲਿਜਾ ਸਕਦਾ।
ਹਾਂਜੀ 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 ਹਾਂਜੀ।
ਲੈ ਵੀ ਬਾਈ ਨਾਲ ਤੁਸੀਂ ਸੰਪਰਕ ਕਰ ਲਓ। ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਆ, ਘਰੋਂ ਜਿਹੜੇ ਖਰੀਦਣਾ ਚਾਹੁੰਦੇ ਆ ਪਸ਼ੂ ਚੋ ਕੇ ਦੋ ਡੰਗ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਓ। ਜ਼ਿਲ੍ਹਾ ਸੰਗਰੂਰ ਆ ਜਾਂਦਾ, ਪਿੰਡ ਪੜੋ। ਤਾਂ ਬਾਈ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ। ਇਹੋ ਜਿਹੀਆਂ ਝੋਟੀਆਂ ਬਾਈ ਕੋਲੇ ਜਿਹੜੀਆਂ ਤੁਹਾਨੂੰ ਆਪਾਂ ਮੰਡੀ ਦਿਖਾਈਆਂ, ਇਹੋ ਜਿਹੀਆਂ ਝੋਟੀਆਂ ਹੁੰਦੀਆਂ ਗੀਆਂ ਚੰਗੇ ਦੁੱਧ ਰਕਾਲ ਵਾਲੀਆਂ। ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ। ਅੱਜ ਇੱਥੇ ਬਾਈ ਆਪਾਂ ਨੂੰ ਮਨਜੀਤ ਮਿਲਿਆਗਾ, ਤੇ ਜਿਹੜੇ ਤੁਹਾਨੂੰ ਪਤਾ ਹੀ ਆ ਹਨਾ ਵੀ ਮੱਝਾਂ ਦਬਾਉਂਦਾਗਾ, ਬਾਹਰ ਅੰਦਰ ਭੇਜਦਾ, ਜਿਹੜੇ ਭਰਾ ਦੂਰੋਂ ਨੇੜੇ ਦੇ। ਬਾਕੀ ਬਾਈ ਨਾਲ ਕਰਦੇ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਆ ਮਨਜੀਤ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾਕੀ ਸਾਰੇ ਹੀ ਦਰਸ਼ਕਾਂ ਨੂੰ ਜਿਹੜੇ ਚੈਨਲ ਦੇਖ ਰਹੇ ਨੇ, ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਨਾ ਧੰਨਵਾਦ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਰੱਬ ਤੰਦਰੁਸਤੀਆਂ ਬਖਸ਼ੇ ਸਾਰੇ ਭਰਾਵਾਂ ਨੂੰ, ਇਹੀ ਕਾਮਨਾ ਕਰਦੇ ਹਾਂ।
ਠੀਕ ਠੀਕ ਆ ਬਾਈ, ਆਪਣਾ ਮੰਡੀ ਤੇ ਪਹੁੰਚੇ ਇੱਥੇ ਵੀ ਪਸ਼ੂ ਪਸ਼ੂ ਦਬਾਉਣ ਆਏ ਹੋਗੇ?
ਹਾਂਜੀ ਹਾਂਜੀ, ਅੱਜ ਦੋ ਪਸ਼ੂ ਲੈਣੇ ਨੇ ਕੁੱਲ।
ਠੀਕ ਆ।
ਹਾਂਜੀ ਹਾਂਜੀ
ਤੇ ਜਿਵੇਂ ਆਪਣੇ ਬਾਹਰ ਭਰਾ ਵੀਡੀਓ ਦੇਖਦੇ ਹੈਗੇ, ਯੂਪੀ ਜਾਪੀ ਕੰਨੀ, ਮੇਰਠ ਕੰਨੀ ਹਨਾ ਦੇਖਦੇ ਆ, ਬਹੁਤ ਭਰਾ ਕਮੈਂਟ ਕਰਦੇ ਹੈਗੇ ਵੀ ਉਹ ਜੇ ਪਸ਼ੂ ਲੈਣਾ ਆਉਣਾ ਚਾਹੁੰਦੇ ਆ ਤੇਰੇ ਕੋਲੇ,
ਹਾਂਜੀ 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 ਹਾਂ, ਕੋਈ ਦਿੱਕਤ ਨਹੀਂ, ਆਉਂਦੇ ਨੇ ਵੀਰੇ।
ਅੱਗੇ ਵੀ ਆਉਂਦੇ ਆ ਹਨਾ ਆਪਣੇ ਕੋਲੇ?
ਹਾਂਜੀ ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ ਵੀਰੇ।
ਠੀਕ ਆ। ਤੇ ਰਹਿਣ ਰੂਹਣ ਦਾ ਪ੍ਰਬੰਧ ਕਿਵੇਂ ਘਰੇ?
ਕਿੰਨੇ ਜਾਣੇ ਹੋਣ ਭਾਵੇਂ ਵੀਹ ਜਾਣੇ ਹੋਣ, ਪੱਚੀ ਹੋਣ, ਰਹਿਣ ਦੀ।
ਠੀਕ ਹੈ, ਠੀਕ ਹੈ। ਜਿਵੇਂ ਪਿਛਲੀ ਵਾਰੀ ਧਨੌਲੇ ਮੰਡੀ ਤੇ ਦਵਾਈਆਂ ਸੀ ਨਾ ਆਪਣਾ ਮੱਝਾਂ, ਕਿੰਨੀਆਂ ਮੱਝਾਂ ਦਵਾਈਆਂ ਸੀ ਉਥੋਂ?
ਹਾਂਜੀ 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 ਹਾਂਜੀ, ਉਹ ਮੇਰੇ ਕੋਲੇ ਰਹੇ ਸੀਗੇ ਜੀ।
ਕਿੰਨੀਆਂ ਮੱਝਾਂ ਦਵਾਈਆਂ ਸੀ ਉਹਨਾਂ ਨੂੰ?
ਅੱਠ ਹੋਈਆਂ ਸੀਗੀਆਂ ਜੀ ਉਹਨਾਂ ਦੀਆਂ।
ਅੱਠ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਇੱਕ ਰਾਤ ਪਹਿਲਾਂ ਹੀ ਆ ਜਾਂਦੇ ਆ ਤੇਰੇ ਕੋਲੇ?
ਹਾਂਜੀ ਹਾਂਜੀ, ਦੋ ਰਾਤਾਂ ਪਹਿਲਾਂ ਆ ਗਏ ਸੀ ਉਹ ਤਾਂ ਵੈਸੇ।
ਠੀਕ ਠੀਕ ਆ,
ਹਾਂ, ਉਹਨਾਂ ਨੂੰ ਮੰਡੀ ਦੀ ਥੋੜਾ ਜਿਹਾ ਭੁਲੇਖਾ ਸੀਗਾ ਤਾਂ ਕਰਕੇ।
ਠੀਕ ਆ, ਠੀਕ ਆ।
ਤੇ
ਲੈ ਵੀ ਦੋਸਤੋ, ਜੇ ਤੁਸੀਂ ਮੰਡੀ ਤੋਂ ਪਸ਼ੂ ਖਰੀਦਣੇ ਆ ਜਾਂ ਘਰਾਂ ਚੋਂ ਪਿੰਡਾਂ ਚੋਂ ਖਰੀਦਣੇ ਆ ਤਾਂ ਨੰਬਰ ਬੋਲ ਦੇ ਮਨਜੀਤ ਆਪਣਾ।
ਮੇਰਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ, ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ।
ਠੀਕ ਆ, ਠੀਕ ਆ ਜੀ। ਹਾਂਜੀ,
ਨਾਮ ਮਨਜੀਤ ਸਿੰਘ, ਪਿੰਡ ਦਸੌਂਦੀਆ, ਜ਼ਿਲ੍ਹਾ ਮਾਨਸਾ, ਪੰਜਾਬ।
ਠੀਕ ਆ,
ਬਾਈ ਜੀ, ਕਿਸੇ ਭਰਾ ਨੇ ਪਸ਼ੂ ਲੈਣਾ ਵੇਚਣਾ, ਜਦੋਂ ਮਰਜ਼ੀ ਸੰਪਰਕ ਕਰੋ।
ਠੀਕ ਆ, ਠੀਕ ਆ, ਠੀਕ ਆ।
ਠੀਕ ਆ ਬਾਈ, ਧੰਨਵਾਦ। ਲਓ ਵੀ ਇਹ ਸੀ ਮਨਜੀਤ ਸਿੰਘ, ਜਿਹੜਾ ਕਿ ਰਾਮਪੁਰਾ ਮੰਡੀ ਤੇ ਪਹੁੰਚਿਆ। ਚੰਗੇ ਪਸ਼ੂ ਜੇ ਤੁਸੀਂ ਖਰੀਦਣਾ ਤਾਂ ਬਾਈ ਨਾਲ ਸੰਪਰਕ ਕਰ ਸਕਦੇ। ਤੋਂ ਤੁਹਾਨੂੰ ਇੱਕ ਆਪਾਂ ਹੋਰ ਸੋਹਣੀ ਜਿਹੀ ਝੋਟੀ ਤੋਰ ਕੇ ਦਿਖਾਉਣੇ ਇੱਕ ਬਾਈ ਦੀ। ਦੇਖੋ ਤੁਸੀਂ ਹਨਾ, ਸਿੰਗਾਂ ਸੁੰਗਾਂ ਦੀ ਪੂਰੀ ਕੁੰਡੀ ਹੈਗੀ, ਦੇਖੋ ਜ਼ਬਰਦਸਤ ਝੋਟੀ ਆ। ਬਾਕੀ ਲੈਣੇ ਆ ਬਾਈ ਤੋਂ ਡਿਟੇਲ, ਪਹਿਲਾਂ ਤੁਰਦੀ ਚੈੱਕ ਕਰ ਲਓ। ਆਰਡਰ ਆਰਡਰ ਦੇਖੋ ਤੁਸੀਂ ਕਿੰਨਾ ਜ਼ਬਰਦਸਤ ਜਿਹੜਾ ਆਰਡਰ ਲੱਗਿਆ ਹੋਇਆ ਝੋਟੀ ਨੂੰ, ਬਹੁਤ ਸੋਹਣਾ ਆਰਡਰ ਲੱਗਿਆ, ਗੈਬ ਵਾਲਾ ਥਾਣਾ ਜਮਾ। ਦੇਖੋ ਤੁਸੀਂ, ਬਹੁਤ ਭਰਾ ਜਿਹੜੇ ਸ਼ੌਕੀਨ ਆਪਣੀਆਂ ਵੀਡੀਓ ਦੇਖਦੇ ਆ ਹਨਾ ਝੋਟੀਆਂ ਦੇ। ਚੰਗੀਆਂ ਝੋਟੀਆਂ ਤੁਹਾਡੇ ਲਈ ਅੱਜ ਲੈ ਕੇ ਆਏ ਆ ਆਪਾਂ, ਪੂਰੀਆਂ ਟੌਪ ਦੀਆਂ ਮੰਡੀ ਦੇ ਵਿੱਚੋਂ ਦੇਖ ਸਕਦੇ ਹੋ ਤੁਸੀਂ। ਇਧਰੋਂ ਆਰਡਰ ਆਰਡਰ ਤੇ ਤੁਰਦੀ ਚੈੱਕ ਕਰ ਲਓ। ਤੇ ਆਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ, ਬਾਹਲਾ ਟਾਈਮ ਲੈਂਦੇ ਤੁਹਾਡਾ ਆਪਾਂ, ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਸੂਏ ਆ, ਕਿੰਨੇ ਦੁੱਧ ਵਾਲੀ ਆ, ਸਾਰੀ ਡਿਟੇਲ ਲੈਂਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਹਰਪਾਲ ਸਿੰਘ ਆ ਜੀ।
ਪਿੰਡ?
ਧੂਰੀ ਸ਼ਹਿਰ ਜੀ।
ਧੂਰੀ ਸ਼ਹਿਰ ਤੋਂ ਆਏ ਹੋ।
ਹਾਂਜੀ।
ਆਪਣੇ ਕੋਲੇ ਘਰੇ ਕਿੰਨੇ ਕੁ ਪਸ਼ੂ ਹੁੰਦੇ ਹੈਗੇ?
ਘਰੇ ਬਾਰਾਂ ਤੇਰਾਂ ਹਰ ਵਕਤ ਵਿਕਰੀ ਵਾਲੀ ਮਹੀਆਂ ਹੁੰਦੀਆਂ ਨੇ।
ਠੀਕ ਆ, ਦੋ ਡੰਗ ਤਸੱਲੀਆਂ ਚੋਕੇ ਲਿਜਾ ਸਕਦੇ ਆ।
ਹਾਂ ਹਾਂ ਜੀ ਹਾਂ, ਹਰ ਵਕਤ ਹਰਿਆਣੇ ਚ ਆਉਂਦੀਆਂ ਨੇ।
ਲੈ ਵੀ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਆ, ਕਹਿੰਦੇ ਘਰੋਂ ਅਸੀਂ ਤਸੱਲੀਆਂ ਲਿਆਉਣੀਆਂ, ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਨੰਬਰ ਬੋਲ ਦਿਓ ਬਾਈ ਇੱਕ ਵਾਰੀ ਆਪਣਾ।
ਨੜਿਨਵੇਂ ਇੱਕ ਸੌ ਸਤਵੰਜਾ ਅੜਤਾਲੀ ਪੰਜ ਸੌ ਸੋਲਾਂ।
ਨੜਿਨਵੇਂ ਇੱਕ ਸੌ ਸਤਵੰਜਾ ਅੜਤਾਲੀ ਪੰਜ ਸੌ ਸੋਲਾਂ। ਬਾਈ ਹੁਣ ਇਹਦੀ ਡਿਟੇਲ ਦੇ ਦੇ, ਕਿੰਨੇ ਸੂਏ ਆ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਕਹਿ ਕੇ ਦਿਨ ਹੋ ਗਏ ਸੂਏ ਨੂੰ?
ਸੂਈ ਨੂੰ ਹੋ ਗਏ ਦਸ ਦਿਨ।
ਦਸ ਦਿਨ। ਬੱਚਾ ਮਰ ਕੱਟਾ ਹੀ ਕੱਟੀ ਆ?
ਹਾਂ, ਕੱਟੀ ਹੈ ਇਹਦੇ ਮਗਰ ਜੀ।
ਠੀਕ ਆ। ਕੀ ਦੁੱਧ ਦੀ ਉਮੀਦ ਰਹੂ ਬਾਈ ਇਹਦਾ?
ਦੁੱਧ ਥੱਲੇ ਪੰਦਰਾਂ ਕਿਲੋ ਹੁਣ ਤਿਆਰ ਆ ਬਾਈ।
ਠੀਕ ਆ, ਹੋਰ ਕਿੰਨਾ ਕੁ ਵੱਧ ਜੂਗੀ?
ਦੋ ਕਿਲੋ ਹੋਰ ਦੇ ਦੂ, ਸਤਾਰਾਂ ਅਠਾਰਾਂ ਵਾਲਾ ਮੈਲਾ ਮੂਲਾ ਛਿੱਟੂਗੀ।
ਦੋ ਸਤਾਰਾਂ ਅਠਾਰਾਂ ਕਿਲੋ ਦੀ ਉਮੀਦ ਹੈਗੀ ਆ ਤੋਂ।
ਹਾਂ, ਮੈਲਾ ਮੂਲਾ ਛਿੱਟੂ ਵਾਲੇ।
ਠੀਕ ਆ, ਰੇਟ ਦੀ ਗੱਲ ਆ ਜਾਂਦੀ ਬਈ, ਆਪਾਂ ਰੇਟ ਕੀ ਰੱਖਤਾ ਇਹਦਾ?
ਰੇੜਾ ਤਿੰਨ ਲੱਖ ਰੁਪਈਆ ਵੀਰੇ।
ਤਿੰਨ ਲੱਖ ਮੌਕੇ ਤੇ, ਬਾਕੀ ਮਾਨਤਾਨ ਹੋ ਜੂ, ਕਿਉਂਕਿ ਮੰਡੀ ਦਾ ਕਰਕੇ ਰੇਟ ਕਰਨਾ ਪੈਂਦਾ, ਮੂੰਹੋਂ ਮੰਗੇ ਕੋਈ ਨਹੀਂ ਦਿੰਦਾਗਾ।
ਹਾਂ, ਮਾਨਦਾਨ ਕਰ ਦਾਂਗੇ ਬਾਈ। ਹਾਂ
ਰੇਟ ਜਿਹੜੇ ਕਰਨੇ ਆ, ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਰੇਟ ਦੇ ਬਾਰੇ, ਦੁੱਧ ਬਾਰੇ, ਤਸੱਲੀ ਨਾਲ ਚੋ ਕੇ ਦੋ ਰੰਗ। ਹੋਰ ਵੀ ਬਾਈ ਕੋਲੇ ਪਸ਼ੂ ਹੁੰਦੇ ਆ ਨਾ ਘਰੇ, ਤਾਂ ਤਸੱਲੀ ਨਾਲ ਘਰੋਂ ਚੋ ਕੇ ਜਿਹੜੇ ਬਾਈ ਤੋਂ ਪਸ਼ੂ ਤੁਸੀਂ ਲਿਜਾ ਸਕਦੇ ਹੋਗੇ।
ਹਾਂ, ਆਮ ਵੀਰੇ, ਆਮ।
ਪਿੰਡ ਸ਼ਹਿਰ ਬਾਈ ਦਾ ਧੂਰੀ ਆ ਖਾਸ। ਨਾਮ ਬਾਈ ਇੱਕ ਵਾਰੀ ਹੋਰ ਬੋਲ ਦਿਓ।
ਹਰਪਾਲ ਸਿੰਘ।
ਹਰਪਾਲ ਸਿੰਘ। ਲੈ ਵੀ ਬਾਈ ਕੋਲ ਚੰਗੇ ਪਸ਼ੂ ਹੁੰਦੇ ਹੈਗੇ ਜਿਹੜੇ।
ਛੇ ਨੇ ਆ ਦੇ ਲੈਣੋਂ ਬਾਹਰ ਆਪਣੀਆਂ।
ਤੇ ਬਾਕੀ ਇੱਥੇ ਮੰਡੀ ਤੇ ਬਾਈ ਆਹ ਪੰਜ ਛੇ ਝੋਟੀਆਂ ਨੇ ਤੁਹਾਨੂੰ ਦਿਖਾ ਦੀਆਂ ਆਪਾਂ ਹਨਾ ਅੱਗੇ। ਆਹ ਝੋਟੀਆਂ ਨੇ ਬਾਈ ਮੰਡੀ ਤੇ ਲੈ ਕੇ, ਬਾਕੀ ਤੇ ਟੌਪ ਦੀਆਂ ਝੋਟੀਆਂ ਹੁੰਦੀਆਂ, ਬਾਈ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਦਾ, ਜਿਹੜੇ ਭਰਾ ਵੀਡੀਓ ਨੂੰ ਲਾਸਟ ਤੱਕ ਦੇਖੇ। ਜਿਹੜੇ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰ ਲਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਹੈ।